ਤੇ ਪੈਨਸ਼ਨ ਸਾਂਝਾ ਫਰੰਟ ਜਿੰਦਾਬਾਦ। ਆਪ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਜਾਂ ਚਾਲੀ ਹਜ਼ਾਰ ਰੁਪਇਆ ਜੋ ਵੀ ਪੈਨਸ਼ਨ ਬਣਨੀ ਹੈ ਤਾਂ ਉਹ ਪਰ ਸਾਡੀ ਲੜਾਈ ਇਹ ਸੰਦੇਸ਼ ਦੀ ਨਹੀਂ ਗੀ। ਇਹ ਸਾਡੀ ਸੈਕਟਰੀ ਸਾਹਿਬ ਖੜੇ ਹੋ ਗਿਆ, ਮੈਂ ਇੱਕ ਇੱਕ ਗੱਲ ਕਰਕੇ ਵੀ ਉਹ ਥਾਂ ਲੈ ਲੈਣੀ ਹੈ। ਇੱਥੋਂ ਗੱਲ ਆਈ ਵੀ ਅਸੀਂ ਵੋਟਾਂ ਪਾਈਏ ਕਿ ਅਸੀਂ ਭਾਜਪਾ ਨੂੰ ਹਰਾਈਏ ਤੇ ਅਸੀਂ ਆਮ ਆਦਮੀ ਪਾਰਟੀ ਨੂੰ ਹਰਾਈਏ।
ਜਿਹੜੀ ਜਿੱਡੀ ਵੱਡੀ ਸਾਡੀ ਮੰਗ ਹੈ, ਪੁਰਾਣੀ ਪੈਨਸ਼ਨ ਦੀ ਗੱਲ ਚੱਲੀ ਸਾਥੀਓ, ਇੱਥੇ ਪੁਰਾਣੀ ਪੈਨਸ਼ਨ ਦੋ ਹਜ਼ਾਰ ਚਾਰ।
ਮੇਰਾ ਨਾਮ ਸਿਮਰਜੀਤ ਸਿੰਘ ਬਰਾੜ, ਜ਼ਿਲ੍ਹਾ ਪ੍ਰਧਾਨ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਤੇ ਸੂਬਾ ਮੀਤ ਪ੍ਰਧਾਨ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਆਜ਼ਾਦ। ਜੋ ਅੱਜ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੇ ਸੱਦੇ ਤੇ ਅੱਜ ਜੋ ਐਕਸ਼ਨ ਪ੍ਰੋਗਰਾਮ ਹੋ ਰਹੇ ਹੈਗੇ ਨੇ ਵੱਖ-ਵੱਖ ਮੁਲਾਜ਼ਮ ਧਿਰਾਂ ਵੱਲੋਂ, ਜਿਹੜੀਆਂ ਫਰੰਟ ਦੇ ਵਿੱਚ ਸ਼ਾਮਲ ਹੈ, ਉਹਨਾਂ ਦਾ ਮੁੱਖ ਏਜੰਡਾ ਇਹੋ ਹੀ ਹੈ ਕਿ ਜਿੱਥੇ ਮੁਲਾਜ਼ਮਾਂ ਦੀਆਂ ਮੰਗਾਂ ਏ, ਭਾਵੇਂ ਕੱਚੇ ਮੁਲਾਜ਼ਮ ਪੱਕੇ ਕਰਨਾ ਹੋਵੇ, ਭਾਵੇਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨੀ ਹੋਵੇ, ਭਾਵੇਂ ਪਿਛਲੇ ਬਕਾਏ ਜਿਹੜੇ ਹੈਗੇ ਆ ਉਹ ਦੇਣੇ ਹੋਣ, ਉਹਨਾਂ ਮੰਗਾਂ ਤੇ ਬਿਲਕੁਲ ਵੀ ਨਾ ਸੰਜੀਦਾ ਨਹੀਂ ਹੈਗੀ ਪੰਜਾਬ ਸਰਕਾਰ। ਦੂਜੀ ਗੱਲ ਹੈ, ਜਿਹੜੇ ਉੱਪਰ ਇਲੈਕਸ਼ਨ ਆਏ ਸਿਰ ਤੇ ਨੇ, ਇੱਕ ਜੂਨ ਨੂੰ ਇਲੈਕਸ਼ਨ ਹੋ ਰਹੇ ਨੇ, ਉਹਦੇ ਵਿੱਚ ਜੋ ਮੋਦੀ ਸਰਕਾਰ ਹੈ ਦਾਅਵਾ ਕਰ ਰਹੀ ਹੈ ਚਾਰ ਸੌ ਪਾਰ ਦਾ, ਜੋ ਮੋਦੀ ਸਰਕਾਰ ਨੇ ਵਾਅਦੇ ਕੀਤੇ ਸੀ, ਜੋ ਲੋਕਾਂ ਨੂੰ ਲੁਭਾ ਕੇ ਲੁਭਾਉਣੇ ਵਾਅਦੇ ਕਰਕੇ ਜੋ ਆਈ ਸੀ, ਪਰ ਮੋਦੀ ਸਰਕਾਰ ਬਿਲਕੁਲ ਫਿਰਕਾ ਪ੍ਰਸਤੀ ਦੇ ਰਾਹ ਤੇ ਚੱਲੀ ਹੋਈ ਹੈ, ਸੰਵਿਧਾਨ ਨੂੰ ਬਿਲਕੁਲ ਖਤਮ ਕਰਨ ਦੇ ਰਾਹ ਤੇ ਹੈ। ਜੋ ਕਿਰਤ ਕਾਨੂੰਨ ਸਾਡੇ ਚੁਤਾਲੀ ਕਿਰਤ ਕਾਨੂੰਨ ਸਾਨੂੰ ਮਿਲੇ ਹੋਏ ਸੀਗੇ, ਸਾਨੂੰ ਅਧਿਕਾਰ ਮਿਲੇ ਹੋਏ ਸੀਗੇ, ਜਿਵੇਂ ਅੱਜ ਧਰਨਾ ਮੁਜ਼ਾਹਰਾ ਕਰ ਰਹੇ ਹਾਂ, ਸਾਡਾ ਰੈਲੀਆਂ ਕਰਨ ਦਾ ਅਧਿਕਾਰ, ਸਾਡਾ ਆਪਣੀ ਆਵਾਜ਼ ਬੁਲੰਦ ਕਰਨ ਦਾ ਅਧਿਕਾਰ ਹੈ, ਉਹ ਤੋੜ ਕੇ ਚਾਰ ਕੋਡ ਬਣਾ ਚੁੱਕੀ ਹੈ, ਉਹ ਬਣਾਉਣ ਜਾ ਰਹੀ ਹੈ। ਕਹਿਣ ਦਾ ਮੇਰਾ ਮਤਲਬ ਇਹ ਹੈ ਵੀ ਜੇ ਮੋਦੀ ਸਰਕਾਰ ਰਿਪੀਟ ਕਰਦੀ ਹੈ, ਵੈਸੇ ਸੰਭਾਵਨਾ ਨਹੀਂ ਹੈ, ਹਵਾ ਬਿਲਕੁਲ ਮੋਦੀ ਸਰਕਾਰ ਦੇ ਉਲਟ ਹੈ, ਰਿਪੀਟ ਕਰਦੀ ਹੈ ਤਾਂ ਨਾ ਤਾਂ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਰਹਿਣਾ ਹੈ, ਕਿਉਂਕਿ ਇਹਨਾਂ ਨੇ ਮਿਟਾ ਦੇਣਾ ਹੈ, ਸਪਸ਼ਟ ਕਹਿ ਰਹੇ ਨੇ, ਤੇ ਨਾ ਹੀ ਜਿਹੜੇ ਸਾਨੂੰ ਆਹ ਅਧਿਕਾਰ ਮਿਲੇ ਹੋਏ ਨੇ ਰੈਲੀਆਂ ਕਰਨ ਦੇ ਜਾਂ ਮੁਜ਼ਾਹਰੇ ਕਰਨ ਦੇ ਜਾਂ ਸਾਨੂੰ ਹੋਰ ਹੱਕ ਮਿਲੇ ਹੋਏ ਨੇ, ਉਹ ਇਹਨਾਂ ਨੇ ਖਤਮ ਕਰ ਦੇਣੇ ਹੈ। ਬਿਲਕੁਲ ਡਿਕਟੇਟਰ ਬਣ ਕੇ ਮੋਦੀ ਕੰਮ ਕਰ ਰਿਹਾ ਹੈਗਾ ਤੇ ਪੰਜਾਬ ਸਰਕਾਰ ਵੀ ਉਸੇ ਰਾਹ ਤੇ ਚੱਲ ਰਹੀ ਹੈ। ਸੋ ਅੱਜ ਦਾ ਮੁੱਖ ਮਕਸਦ ਹੈ ਜਿੱਥੇ ਮੁਲਾਜ਼ਮ ਮੰਗਾਂ ਪੂਰੀਆਂ ਹੋਣ, ਕੱਚੇ ਮੁਲਾਜ਼ਮ ਪੱਕੇ ਹੋਣ, ਪੁਰਾਣੀ ਪੈਨਸ਼ਨ ਸਕੀਮ ਬਹਾਲ ਹੋਵੇ, ਉੱਥੇ ਨਾਲ ਹੀ ਜੋ ਲੋਕ ਹਿੱਤਾਂ ਦੀਆਂ ਮੰਗਾਂ ਨੇ, ਭਾਵੇਂ ਕਿਸਾਨੀ ਮੁੱਦੇ ਹੈ, ਭਾਵੇਂ ਵਪਾਰੀ ਵਰਗ ਦੇ ਮੁੱਦੇ ਆ, ਭਾਵੇਂ ਮਜ਼ਦੂਰਾਂ ਦੇ ਮੁੱਦੇ ਆ, ਉਹਨਾਂ ਮੁੱਦਿਆਂ ਤੇ ਜੋ ਹੈਗਾ ਸੈਂਟਰ ਸਰਕਾਰ ਵੀ ਬਿਲਕੁਲ ਉਹਨਾਂ ਮੁੱਦਿਆਂ ਦਾ ਗੱਲ ਨਹੀਂ ਕਰ ਰਹੀ, ਨਾ ਹੀ ਪੰਜਾਬ ਸਰਕਾਰ ਗੱਲ ਕਰ ਰਹੀ ਹੈ। ਸੋ ਅੱਜ ਦਾ ਮੁੱਖ ਜਿਹੜਾ ਗੱਲ ਹੈਗੀ ਉਸ ਗੱਲ ਤੇ ਕੇਂਦਰਿਤ ਹੈ ਵੀ ਜੋ ਇੱਕ ਜੂਨ ਨੂੰ ਇਲੈਕਸ਼ਨ ਹੋ ਰਹੇ ਹੈ, ਉਹਦੇ ਵਿੱਚ ਮੋਦੀ ਸਰਕਾਰ ਦਾ ਵਿਰੋਧ ਕਰਕੇ ਮੋਦੀ ਸਰਕਾਰ ਦੇ ਵਿਰੁੱਧ ਵੋਟ ਪਾਈ ਜਾਵੇ ਤਾਂ ਕਿ ਮੋਦੀ ਸਰਕਾਰ ਨੂੰ ਆਪਦੀ ਸੱਤਾ ਤੋਂ ਲਾਂਭੇ ਕੀਤਾ ਜਾ ਸਕੇ ਤੇ ਨਾਲ ਹੀ ਪੰਜਾਬ ਸਰਕਾਰ ਨੂੰ ਵੀ ਸਬਕ ਸਿਖਾਇਆ ਜਾਵੇ ਕਿ ਜੋ ਤੁਸੀਂ ਲੋਕਾਂ ਨੂੰ ਲੁਭਾਉਣੇ ਵਾਅਦੇ ਕਰਕੇ ਬਦਲਾਅ ਦਾ ਨਾਅਰਾ ਦੇ ਕੇ ਲੋਕਾਂ ਨੂੰ ਲਾਲਚ ਦੇ ਕੇ ਸੱਤਾ ਦੇ ਵਿੱਚ ਆ ਗਏ ਸੀ, ਪਰ ਉਸ ਗੱਲ ਤੋਂ ਤੁਸੀਂ ਬਿਲਕੁਲ ਮੁਨਕਰ ਹੋ ਕੇ ਉਦੋਂ ਵੀ ਦੋ ਕਦਮ ਪਿਛਲੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਸੀ ਉਹਨਾਂ ਤੋਂ ਵੀ ਦੋ ਕਦਮ ਗਾਂਹ ਹੋ ਕੇ ਚੱਲ ਰਹੇ ਹੋ, ਉਸ ਚੀਜ਼ ਦਾ ਵੀ ਲੋਕ ਇਹਨਾਂ ਨੂੰ ਸਬਕ ਸਿਖਾਉਣਗੇ। ਧੰਨਵਾਦ।
ਹਾਂਜੀ ਸਰ, ਕੀ ਨਾਮ?
ਮੇਰਾ ਨਾਮ Prem Chawla, State Additional General Secretary, Punjab Subordinate Service Federation. Punjab ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦੇ ਵੱਲੋਂ ਪੰਜ ਮਈ ਨੂੰ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਸਟੇਟ ਲੈਵਲ ਦੀ ਕਨਵੈਨਸ਼ਨ ਹੋਈ ਸੀ, ਜਿਸ ਦੇ ਵਿੱਚ ਪ੍ਰੋਗਰਾਮ ਲਿਖਿਆ ਗਿਆ ਸੀਗਾ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਐਕਸ਼ਨ ਪ੍ਰੋਗਰਾਮ ਜਿਹੜੇ ਉਹ ਕੀਤੇ ਜਾਣ। ਅਸੀਂ ਫਰੀਦਕੋਟ ਜ਼ਿਲ੍ਹੇ ਦੇ ਮੁਲਾਜ਼ਮ ਤੇ ਪੈਨਸ਼ਨਰ ਅੱਜ ਇੱਥੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਸਾਹਮਣੇ ਰੈਲੀ ਕਰ ਰਹੇ ਹਾਂ ਤੇ ਇਸ ਤੋਂ ਬਾਅਦ ਸ਼ਹਿਰ ਵੱਲ ਮੁਜ਼ਾਹਰਾ ਕਰਨਾ। ਅਸੀਂ ਦੇਖਿਆ ਕਿ ਪਿਛਲੇ ਦਸਾਂ ਪੰਦਰਾਂ ਸਾਲਾਂ ਦੇ ਦੌਰਾਨ ਲਗਾਤਾਰ ਸਰਕਾਰਾਂ ਨੇ, ਭਾਵੇਂ ਉਹ ਕੇਂਦਰ ਦੇ ਵਿੱਚ ਹੋਵੇ ਤੇ ਭਾਵੇਂ ਪੰਜਾਬ ਦੇ ਵਿੱਚ ਹੋਵੇ, ਕਾਰਪੋਰੇਟ ਘਰਾਣਿਆਂ ਦੇ ਦਬਾਅ ਹੇਠ ਰੈਗੂਲਰ ਭਰਤੀਆਂ ਬੰਦ ਕੀਤੀਆਂ ਨੇ। ਉਹਦੀ ਥਾਂ ਤੇ ਕੱਚੇ ਭਰਤੀ ਸ਼ੁਰੂ ਕੀਤੀ ਹੈ, ਉਹਦੀ ਥਾਂ ਤੇ ਆਊਟਸੋਰਸਿੰਗ ਭਰਤੀ ਸ਼ੁਰੂ ਕੀਤੀ ਹੈ। ਇਸੇ ਤਰ੍ਹਾਂ ਉਹਨਾਂ ਦੇ ਦਬਾਅ ਹੇਠ ਪੁਰਾਣੀ ਪੈਨਸ਼ਨ ਸਾਡੀ ਖਤਮ ਕਰਕੇ ਨਵੀਂ ਪੈਨਸ਼ਨ ਸਕੀਮ ਲਾਗੂ ਕੀਤੀ ਹੈ। ਵੱਡੇ ਪੱਧਰ ਤੇ ਮੁਲਾਜ਼ਮਾਂ ਤੇ ਪੈਨਸ਼ਨਾਂ ਦਾ, ਸਕੀਮ ਵਰਕਰਾਂ ਦਾ ਆਰਥਿਕ ਸ਼ੋਸ਼ਣ ਇਹਨਾਂ ਸਰਕਾਰਾਂ ਨੇ ਕੀਤਾ। ਸਭ ਤੋਂ ਵੱਡੀ ਗੱਲ, ਸਾਡੇ ਜਿਹੜੇ ਐਕਸ਼ਨ ਨੇ ਉਹਨਾਂ ਤੇ ਪਾਬੰਦੀ ਲਾਈ ਜਾ ਰਹੀ ਹੈ। ਤਾਂ ਅਸੀਂ ਇਹ ਗੱਲ ਪੰਜ ਮਈ ਦੀ ਜਲੰਧਰ ਕਨਵੈਨਸ਼ਨ ਨੇ ਮਹਿਸੂਸ ਕੀਤੀ ਸੀ ਕਿ ਦੇਸ਼ ਦੇ ਵਿੱਚ ਜਿਹੜੀ ਮੋਦੀ ਸਰਕਾਰ ਹੈ, ਉਹਨੇ ਦਸਾਂ ਸਾਲਾਂ ਦੇ ਵਿੱਚ ਪੰਜਾਬ ਦੇ ਜਾਂ ਦੇਸ਼ ਦੇ ਮੁਲਾਜ਼ਮਾਂ ਦੇ ਨਾਲ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਕੋਈ ਦਾਅਵਾ ਕਰਦੇ ਆ ਜਾਂ ਕੋਈ ਵਾਅਦਾ ਕਰਦੇ ਆ। ਇਸੇ ਤਰ੍ਹਾਂ ਦੇਸ਼ ਦੇ ਵਿੱਚ ਸਾਡਾ ਸੰਵਿਧਾਨ ਖਤਰੇ ਵਿੱਚ ਪਿਆ ਰਿਹਾ। ਅਸੀਂ ਚੇਤਨ ਲੋਕ ਇਹ ਗੱਲ ਮਹਿਸੂਸ ਕਰਦੇ ਹਾਂ ਕਿ ਜੇਕਰ ਜਿਵੇਂ ਮੋਦੀ ਕਹਿੰਦਾ ਅਬ ਕੀ ਬਾਰ ਚਾਰ ਸੌ ਪਾਰ, ਜੇ ਚਾਰ ਸੌ ਪਾਰ ਵੈਸੇ ਸੰਭਾਵਨਾ ਕੋਈ ਨਹੀਂ, ਹਵਾ ਦਾ ਰੁੱਖ ਇਸ ਪਾਸੇ ਨੂੰ ਦੱਸਦਾ ਕਿ ਮੋਦੀ ਗੱਦੀ ਤੋਂ ਲਹਿ ਰਿਹਾ। ਤੇ ਇਸ ਕਰਕੇ ਅਸੀਂ ਮਹਿਸੂਸ ਕਰਦੇ ਹਾਂ ਕਿ ਮੋਦੀ ਨੂੰ ਸੱਤਾ ਤੋਂ ਲਾਂਭੇ ਕਰਨਾ ਇਹ ਸਾਰੇ ਦੇਸ਼ ਦੇ ਲੋਕਾਂ ਦੇ ਆਪਣੇ ਹਿੱਤ ਵਿੱਚ ਹੈ। ਅਗਲੀ ਗੱਲ, ਪੰਜਾਬ ਦੇ ਵਿੱਚ ਅਖੌਤੀ ਇਨਕਲਾਬ ਦਾ ਨਾਅਰਾ ਲਾ ਕੇ, ਬਦਲਾਅ ਦਾ ਨਾਅਰਾ ਲਾ ਕੇ ਭਗਵੰਤ ਮਾਨ ਦੀ ਸਰਕਾਰ ਨੇ ਵੀ, ਅਰਵਿੰਦ ਕੇਜਰੀਵਾਲ ਨੇ ਜੋ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਨਾਲ ਇਕਰਾਰਨਾਮਾ ਪੇਸ਼ ਕੀਤਾ, ਅੱਜ ਜਦੋਂ ਅਸੀਂ ਉਸ ਇਕਰਾਰਨਾਮੇ ਤੇ ਨਜ਼ਰ ਮਾਰਦੇ ਹਾਂ ਤਾਂ ਉਹਦੀ ਇੱਕ ਵੀ ਮੱਦ ਪੂਰੀ ਨਹੀਂ ਕੀਤੀ। ਇੱਥੇ ਕੱਚੇ ਕਰਮਚਾਰੀਆਂ ਦੀ ਭਰਤੀ ਪਹਿਲਾਂ ਨਾਲੋਂ ਜਾਰੀ ਹੈ। ਸਫਾਈ ਸੇਵਕ ਤੇ ਚੌਂਕੀਦਾਰ ਸਕੂਲਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਸਫਾਈ ਸੇਵਕ ਨੂੰ ਤਿੰਨ ਹਜ਼ਾਰ ਰੁਪਈਆ ਮਹੀਨਾ ਦੇਣਾ, ਚੌਂਕੀਦਾਰ ਨੂੰ ਪੰਜ ਹਜ਼ਾਰ ਰੁਪਇਆ ਮਹੀਨਾ ਦੇਣਾ। ਇਸੇ ਤਰ੍ਹਾਂ ਜਿਹੜੇ ਸਕੀਮ ਵਰਕਰ ਨੇ ਉਹਨਾਂ ਨਾਲ ਭਾਵੇਂ ਅਸੀਂ ਘੱਟੋ ਘੱਟ ਉਜਰਤਾਂ ਦੇ ਕਾਨੂੰਨ ਤਹਿਤ ਛੱਬੀ ਹਜ਼ਾਰ ਦੀ ਮੰਗ ਕਰਦੇ ਹਾਂ, ਉਹਨਾਂ ਨੂੰ ਦੁੱਗਣੇ ਕਰਨ ਦਾ ਵਾਅਦਾ ਕੀਤਾ ਸੀ, ਇਹ ਸਰਕਾਰ ਨੇ ਦੁਆਨੀ ਵੀ ਨਹੀਂ ਵਧਾਈ। ਸਾਡਾ ਸਾਢੇ ਪੰਜਾਂ ਸਾਲਾਂ ਦਾ ਤਨਖਾਹ ਕਮਿਸ਼ਨ ਦਾ ਮੁਲਾਜ਼ਮਾਂ ਤੇ ਪੈਨਸ਼ਨ ਦਾ ਬਕਾਇਆ ਉਹ ਨਹੀਂ ਦਿੱਤਾ। ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨ ਸੈਂਟਰ ਨਾਲੋਂ ਬਾਰਾਂ ਪਰਸੈਂਟ ਡੀਏ ਘੱਟ ਲੈ ਰਹੇ ਹੈ। ਇਸੇ ਤਰ੍ਹਾਂ ਇਹ ਸਰਕਾਰ ਲਗਾਤਾਰ ਕੈਬਨਿਟ ਵਿੱਚ ਪਾਸ ਕਰਨ ਦੇ ਬਾਵਜੂਦ ਪੁਰਾਣੀ ਪੈਨਸ਼ਨ ਸਕੀਮ ਨੂੰ ਲਾਗੂ ਕਰਨ ਤੋਂ ਭੱਜੀ ਹੈ। ਤੇ ਅਸੀਂ ਸਮਝਦੇ ਹਾਂ ਕਿ ਦੋਵੇਂ, ਭਾਵੇਂ ਸੈਂਟਰ ਦੇ ਵਿੱਚ ਮੋਦੀ ਹੋਵੇ, ਭਾਵੇਂ ਪੰਜਾਬ ਦੇ ਵਿੱਚ
ਆਪ ਸਰਕਾਰ ਹੋਵੇ, ਇਹ ਸਾਡੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ, ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨ ਦੀ ਵੋਟ ਦੀ ਹੱਕਦਾਰ ਨਹੀਂ। ਇਸ ਕਰਕੇ ਅਸੀਂ ਲੋਕਾਂ ਨੂੰ ਇਹ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਅਖੌਤੀ ਇਨਕਲਾਬ ਦਾ ਨਾਅਰਾ ਲਾ ਕੇ ਭਗਤ ਸਿੰਘ ਦੀ ਪੱਗ ਬੰਨਣ ਨਾਲ ਕੋਈ ਭਗਤ ਸਿੰਘ ਨਹੀਂ ਬਣ ਜਾਂਦਾ, ਅੰਬੇਦਕਰ ਸਾਹਿਬ ਦੀ ਫੋਟੋ ਲਾਉਣ ਨਾਲ ਸੰਵਿਧਾਨ ਦੀ ਪਾਲਣਾ ਨਹੀਂ ਹੋ ਸਕਦੀ। ਇਸ ਕਰਕੇ ਮੁਲਾਜ਼ਮਾਂ ਤੇ ਪੈਨਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਜੂਨ ਨੂੰ ਪੰਜਾਬ ਦੇ ਲੋਕ, ਪੰਜਾਬ ਦੇ ਮੁਲਾਜ਼ਮ ਮੋਦੀ ਨੂੰ ਵੀ ਸੱਤਾ ਤੋਂ ਲਾਂਭੇ ਕਰਨਗੇ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਵੀ ਸਬਕ ਸਿਖਾਉਣਗੇ। ਇਹੀ ਸਾਡੀ ਅੱਜ ਦੇ ਇਸ ਪ੍ਰੋਗਰਾਮ ਦਾ ਮੈਸੇਜ ਹੈ।
ਮੇਰਾ ਨਾਮ ਸੁਖਵਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਡੈਮੋਕ੍ਰੈਟਿਕ ਟੀਚਰ ਫਰੰਟ ਆ। ਹਾਂਜੀ,
ਅੱਜ ਜੋ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਚੀਜ਼ ਨੂੰ ਲੈ ਕੇ?
ਇਹ ਰੋਸ ਪ੍ਰਦਰਸ਼ਨ ਅੱਜ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦੇ ਸੱਦੇ ਤੇ ਪੰਜਾਬ ਕੁੱਲ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਉਹਨਾਂ ਵੱਲੋਂ ਕੀਤਾ ਜਾ ਰਿਹਾ। ਚੋਣਾਂ ਦੇ ਘੜਮੱਸ ਦੇ ਵਿੱਚ ਮੁਲਾਜ਼ਮਾਂ ਦੇ ਮੁੱਦੇ ਬਿਲਕੁਲ ਗਾਇਬ ਆ। ਚੋਣਾਂ ਦੀ ਇਸ ਲਾਲਾ ਲਾਲਾ ਦੇ ਵਿੱਚ ਆਮ ਲੋਕਾਂ ਦੇ ਮੁੱਦੇ ਵੀ ਗਾਇਬ ਆ ਤੇ ਸਰਕਾਰਾਂ ਜਿਹੜੀਆਂ ਇੱਥੇ ਰਾਜ ਕਰਦੀਆਂ, ਭਾਵੇਂ ਉਹ ਕੇਂਦਰ ਦੀ ਸਰਕਾਰ ਹੋਵੇ ਤੇ ਭਾਵੇਂ ਪੰਜਾਬ ਦੀ ਸਰਕਾਰ ਹੋਵੇ, ਉਹ ਆਮ ਲੋਕਾਂ ਬਾਰੇ ਕੋਈ ਨਹੀਂ ਸੋਚ ਰਹੇ। ਅੱਜ ਆਮ ਲੋਕਾਂ ਦੀ ਆਵਾਜ਼ ਨੂੰ, ਛੋਟੇ ਮੁਲਾਜ਼ਮ ਦੀ ਆਵਾਜ਼ ਨੂੰ ਇੱਥੇ ਬੁਲੰਦ ਕਰਨ ਵਾਸਤੇ ਪੰਜਾਬ ਦੇ ਪੈਨਸ਼ਨਰ ਤੇ ਮੁਲਾਜ਼ਮ ਜਿਹੜੇ ਉਹ ਇਕੱਠੇ ਹੋਏ ਆ ਤੇ ਸਰਕਾਰ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨ ਦਾ ਜਿਹੜਾ ਕੰਮ ਕਰ ਰਹੇ ਆ ਜੀ। ਤਾਂ ਜਿਹੜਾ ਮਤਲਬ ਅਸੀਂ ਇਹ ਸਮਝਦੇ ਆ ਗੱਲ ਕਿ ਜਿਹੜਾ ਅੱਜ ਅੱਜ ਕੋਈ ਵਿਅਕਤੀਗਤ ਜਿਹੜੀ ਸਿਆਸਤ ਉਹ ਉਹ ਕੀਤੀ ਜਾ ਰਹੀ ਹੈ। ਮੋਦੀ ਹੈ ਤਾਂ ਮੁਮਕਿਨ ਹੈ, ਮਤਲਬ ਮੋਦੀ ਦਾ ਚਿਹਰਾ ਉਭਾਰਿਆ ਜਾ ਰਿਹਾ ਆਮ, ਜਦ ਕਿ ਅੱਗੇ ਸਰਕਾਰਾਂ ਜਿਹੜੀਆਂ ਚੋਣਾਂ ਲੜਦੀਆਂ ਜਾਂ ਅੱਗੇ ਚੋਣਾਂ ਹੁੰਦੀਆਂ ਜਾਂ ਹੋਰ ਦੇਸ਼ਾਂ ਦੇ ਵਿੱਚ ਚੋਣਾਂ ਹੁੰਦੀਆਂ, ਉਹ ਮੁੱਦਿਆਂ ਤੇ ਚੋਣਾਂ ਹੁੰਦੀਆਂ, ਉਹ ਲੋਕਾਂ ਦੀਆਂ ਮੁਸ਼ਕਲਾਂ ਨੂੰ ਅੱਗੇ ਰੱਖ ਕੇ ਉਹਨਾਂ ਦੇ ਹੱਲ ਵਾਸਤੇ ਰਾਹ ਕੱਢਣ ਵਾਸਤੇ ਚੋਣਾਂ ਹੁੰਦੀਆਂ। ਪਰ ਜਿਹੜੀਆਂ ਹੁਣ ਚੋਣਾਂ ਹੋ ਰਹੀਆਂ, ਮੋਦੀ ਹੈ ਤਾਂ ਮੁਮਕਿਨ ਹੈ। ਤੇ ਅਸੀਂ ਫਰੀਦਕੋਟ ਵਿਧਾਨ ਸਭਾ ਹਲਕੇ ਦੀ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਇੱਥੇ ਵੀ ਵੱਡੇ ਵੱਡੇ ਕਲਾਕਾਰ ਜਿਹੜੇ ਜਿਹੜੇ ਲੋਕਾਂ ਲੋਕਾਂ ਨੂੰ ਜਾਣੂ ਆ, ਲੋਕ ਉਹਨਾਂ ਤੋਂ ਐਜ਼ ਏ ਕਲਾਕਾਰ ਉਹਨਾਂ ਨੂੰ ਜਾਣਦੇ ਆ। ਇੱਥੇ ਮੁਹੰਮਦ ਸਦੀਕ ਜਿਹੜਾ ਇੱਥੋਂ ਐਮਪੀ ਰਿਹਾ, ਉਹਨੇ ਇੱਕ ਵਾਰ ਵੀ ਜਿਹੜੀ ਇਸ ਹਲਕੇ ਦੀ ਗੱਲ ਨਹੀਂ ਕੀਤੀ, ਲੋਕਾਂ ਦੀ ਗੱਲ ਨਹੀਂ ਕੀਤੀ। ਕਦੇ ਉਹਦਾ ਗੋਡਾ ਦੁਖਦਾ ਰਿਹਾ, ਕਦੇ ਉਹਦਾ ਮੋਢਾ ਦੁਖਦਾ ਰਿਹਾ, ਇਹੋ ਜਿਹਾ ਰਾਗ ਉਹ ਅਲਾਪਦਾ ਰਿਹਾ। ਹਾਂ, ਉਹ ਕਲਾਕਾਰ ਚੰਗਾ ਹੋ ਸਕਦਾ ਪਰ ਉਹ ਨੇਤਾ ਚੰਗਾ ਜਿਹੜਾ ਨਹੀਂ ਹੋ ਸਕਦਾ। ਇਸੇ ਤਰ੍ਹਾਂ ਇੱਥੇ ਹੁਣ ਕਰਮਜੀਤ ਅਨਮੋਲ ਲਿਆ ਕੇ ਇੱਥੋਂ ਦੀ ਜਿਹੜੀ ਸਮੇਂ ਸਰਕਾਰ ਆ, ਪੰਜਾਬ ਸਰਕਾਰ, ਉਹਨਾਂ ਦਾ ਕੈਂਡੀਡੇਟ ਆ। ਹੰਸ ਰਾਜ ਹੰਸ ਜਿਹੜਾ ਭਾਜਪਾ ਦਾ ਕੈਂਡੀਡੇਟ ਆ, ਉਹ ਉਹ ਨੇਤਾ ਚੰਗੇ ਨਹੀਂ ਗੇ। ਉਹ ਵੇਖੋ ਕਿਹੋ ਜਿਹੇ ਬੇਤੁਕੇ ਬਿਆਨ ਦੇ ਰਹੇ ਆ। ਉਹਨਾਂ ਕੋਲੇ ਲੋਕਾਂ ਦੇ ਮੁੱਦੇ ਹੈ ਨਹੀਂ ਗੇ, ਉਹਨਾਂ ਕੋਲ ਲੋਕਾਂ ਦੀਆਂ ਮੁਸ਼ਕਲਾਂ ਦਾ ਪਤਾ ਹੀ ਨਹੀਂ ਉਹਨਾਂ ਨੂੰ ਵੀ ਲੋਕਾਂ ਦੀਆਂ ਮੁਸ਼ਕਲਾਂ ਕੀ ਹੁੰਦੀਆਂ। ਇਸ ਕਰਕੇ ਜਿਹੜੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨ ਪੜ੍ਹਿਆ ਲਿਖਿਆ ਵਰਗ ਆ, ਇਹ ਸਮਝਦਾ ਵੀ ਆਮ ਲੋਕਾਂ ਦੀ ਮੁਸ਼ਕਲ ਕੀ ਹੈ, ਆਪਦੀਆਂ ਮੁਸ਼ਕਲਾਂ ਔਰ ਲੋਕਾਂ ਦੀਆਂ ਮੁਸ਼ਕਲਾਂ ਲੈ ਕੇ ਜਿਹੜਾ ਅੱਜ ਇਸ ਧਰਨੇ ਤੇ ਬੈਠਾ। ਔਰ ਇਹ ਸੰਘਰਸ਼ ਆ ਜਿਹੜਾ ਉਹ ਲਗਾਤਾਰ ਜਿਹੜਾ ਇਸ ਸਿਆਸਤ ਦੇ ਖਿਲਾਫ, ਇਹਨਾਂ ਸਰਕਾਰਾਂ ਦੇ ਖਿਲਾਫ ਜਿਹੜਾ ਉਹ ਜਾਰੀ ਰਹੂਗਾ, ਕਿਉਂਕਿ ਜਿੰਨਾ ਚਿਰ ਲੋਕ ਮੁੱਦੇ ਇਹਨਾਂ ਚੋਣਾਂ ਦਾ ਮੁੱਦਾ ਨਹੀਂ ਬਣਦਾ ਤਾਂ ਲੋਕ ਜਿਹੜਾ ਸੰਘਰਸ਼ ਕਰਦੇ ਰਹਿਣ।